ਅਸੀਂ ਪੁਲ ਦੇ ਵਿਚਕਾਰ ਆ ਗਏ ਆ ਬਿਲਕੁਲ, ਜਿਹੜਾ ਇਹ narmada ਦਰਿਆ ਆ ਔਰ ਬਹੁਤ ਵੱਡਾ ਆ ਤੇ ਅਗਲਾ ਸਿਰਾ ਜਿਹਾ ਬੜੀ ਦੂਰ ਆ। ਤੇ ਇਹ ਉਹੀ ਦਰਿਆ ਆ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ, ਕੁਝ ਲੋਕ ਦੱਸਦੇ ਵੀ ਉਧਰੋਂ ਚਾਦਰ ਤੇ ਬੈਠ ਕੇ ਔਰ ਇਧਰ ਨੂੰ ਮਹਾਰਾਜ ਜੀ ਆਏ ਸੀ। ਇੱਥੇ ਸਾਧੂਆਂ ਦੀ ਮੰਡਲੀ ਬੈਠੀ ਸੀ ਇਸ ਬੰਨੇ ਜਿੱਧਰ ਗੁਰਦੁਆਰਾ ਚਾਦਰ ਸਾਹਿਬ ਆ, ਇੱਥੇ ਆਣ ਕੇ ਤੇ ਉਹਨਾਂ ਨੇ ਉਪਦੇਸ਼ ਦਿੱਤਾ ਸੀ। ਪਰ ਇਹ ਦਰਿਆ ਕਿੱਡਾ ਵੱਡਾ ਆ, ਉਦੋਂ ਦੱਸਦੇ ਆ ਵੀ ਉਹ ਬੜੀ ਦੂਰ ਜਿਹੜਾ ਵੱਡਾ ਖੰਭਾ ਆ ਉੱਥੋਂ ਲੈ ਕੇ ਤੇ ਇੱਧਰ ਉਹ ਗੁਰਦੁਆਰਾ ਸਾਹਿਬ ਤੋਂ ਵੀ ਗਾਂਹ ਤੱਕ ਇਹ ਵਗਦਾ ਸੀ ਸਾਰਾ। ਤੇ ਇਹ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਵੀ ਵੱਡੀਆਂ ਵੱਡੀਆਂ ਕਈ ਥਾਵਾਂ ਤੇ ਦੁਨੀਆ ਤੇ ਨਦੀਆਂ ਸੁੱਕ ਗਈਆਂ, ਪਾਣੀ ਦੀ ਬੜੀ ਘਾਟ ਹੋ ਚੁੱਕੀ ਹੈ, ਪਰ ਉਦੋਂ ਇਹ ਕਿੰਨੇ ਜ਼ੋਰ 'ਚ ਵਗਦਾ ਸੀ। ਜਿਹੜਾ ਅੱਜ ਇਹਨੇ ਜ਼ੋਰ 'ਚ ਵਗਦਾ, ਇਹ ਵੱਡੀਆਂ ਵੱਡੀਆਂ ਕਿਸ਼ਤੀਆਂ ਤੇ ਮਾੜੇ ਮੋਟੇ ਪੁਲ ਨਹੀਂ ਟਿਕ ਸਕਦੇ। ਉਧਰ ਬੰਬੇ ਜਾਣ ਵਾਲਾ ਵੱਡਾ ਜਿਹੜਾ ਤਾਰਾਂ ਵਾਲਾ ਪੁਲ ਆ, narmada ਪੁਲ ਜਿਹਨੂੰ ਕਹਿੰਦੇ, ਉਹ ਉਧਰ ਆ। ਇਹ ਗੋਲਡਨ ਬ੍ਰਿਜ ਦੇ ਨਾਂ ਦੇ ਨਾਲ ਸਾਰਾ ਜਾਣਿਆ ਜਾਂਦਾ, ਜਿਹੜਾ ਅੱਗੇ ਤੁਹਾਨੂੰ ਦੱਸਿਆ ਹੈ। ਤੇ ਆਓ ਹੁਣ ਆਪ ਜੀ ਨੂੰ ਚੱਲ ਕੇ ਸਾਰਾ ਉਧਰ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਹ ਜਿਹੜਾ ਰੋਡ ਆ ਵਡੋਦਰਾ ਤੋਂ ਇਹ ਸੂਰਤ ਬੰਬੇ ਵੱਲ ਨੂੰ ਜਾਂਦਾ ਆ ਔਰ ਪਰਲੇ ਬੰਨੇ ਉਧਰੋਂ ਬੰਬੇ ਵੱਲੋਂ ਮਤਲਬ ਵਡੋਦਰਾ ਵੱਲ ਨੂੰ ਜਾਂਦਾ ਆ। ਜਿਹੜੀਆਂ ਵੀ ਸਵਾਰੀਆਂ ਕੋਈ ਵੀ ਅਗਰ ਰਾਤ ਬਰਾਤੇ ਆਉਂਦੀਆਂ ਨੇ, ਅਗਰ ਤੇ ਟ੍ਰੇਨ ਤੇ ਆਉਂਦਾ ਤੇ 500 ਮੀਟਰ ਦੂਰ ਸਟੇਸ਼ਨ ਆ, ਉੱਥੋਂ ਤੋਂ ਫਿਰ ਉਤਰ ਕੇ ਥੱਲੇ ਆਉਣਾ ਪੈਣਾ ਹੈ। ਪਰ ਇਹ ਇਲਾਕਾ ਸਾਨੂੰ ਇੱਥੇ ਲੋਕਾਂ ਨੇ ਦੱਸਿਆ ਵੀ ਕਿਸੇ ਹੱਦ ਤੱਕ ਸੁਰੱਖਿਅਤ ਨਹੀਂਗਾ। ਇਧਰ ਨਦੀ ਦੇ ਕਿਨਾਰੇ ਇਧਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਇੱਥੇ ਮਤਲਬ ਝਾੜੀਆਂ ਝੂੜੀਆਂ 'ਚ ਲੋਕਾਂ ਨਾਲ ਹੋਈਆਂ ਨੇ ਤੇ ਪੁਲ ਦੇ ਥੱਲੇ ਲੋਕ ਇਹੋ ਜਿਹੇ ਬਹਿੰਦੇ ਆ, ਪਰ ਸੇਫਟੀ ਦੇ ਨਾਲ ਆਵੇ ਗੁਰਦੁਆਰੇ ਦੇ ਵੈਸੇ ਆਉਣ ਵਾਲੇ ਸਿੱਖਾਂ ਨੂੰ ਕੋਈ ਛੇੜਦਾ ਨਹੀਂ। ਤੇ ਜੇਕਰ ਬੱਸ ਤੇ ਆਉਂਦੇ ਜੇ ਤੇ ਬੱਸ ਤੇ ਤੁਹਾਨੂੰ 2 ਕਿਲੋਮੀਟਰ ਪਹਿਲਾਂ ਸਟਾਪੇਜ ਆ, ਉੱਥੇ ਉਤਾਰ ਦੇਣਾ ਆ। ਅਗਰ ਰਾਤ ਨੂੰ ਆਉਂਦੇ ਜੇ ਤਾਂ ਤੁਸੀਂ ਬੱਸ ਵਾਲੇ ਨੂੰ ਕਹਿ ਕੇ ਪੁਲ ਦੇ ਉੱਤੇ ਉਤਰੋ, ਕਿਉਂਕਿ ਜੇ ਉਧਰੋਂ ਆਉਂਦੇ ਜੇ ਤਾਂ ਵੀ ਉਧਰੋਂ ਤਾਂ ਵੀ ਦੋਵਾਂ ਬੰਨਿਆਂ ਪੌੜੀਆਂ ਨੇ ਉਤਰਨ ਵਾਲੀਆਂ, ਜਿਹੜਾ ਇੱਥੋਂ ਪੌੜੀਆਂ ਤੋਂ ਤੁਸੀਂ ਉਤਰ ਕੇ ਤੇ ਸਿੱਧਾ ਗੁਰਦੁਆਰੇ ਸਾਹਿਬ ਦਰਸ਼ਨ ਕਰਨ ਲਈ ਜਾਂ ਰੁਕਣ ਵਾਸਤੇ ਰਾਤ ਬਰਾਤੇ ਜਾ ਸਕਦੇ ਹੋ। ਇਹ ਤੁਹਾਨੂੰ ਜਾਣਕਾਰੀ ਤਾਂ ਦਿੱਤੀ ਹੈ ਕਿ ਸਾਨੂੰ ਇਹ ਜਾਣਕਾਰੀ ਇੱਥੇ ਆਣ ਕੇ ਮਿਲੀ ਹੈ ਤੇ ਸਾਡੇ ਕਿਸੇ ਹੋਰ ਵੀਰ ਭਰਾ ਦਾ ਕੋਈ ਰਾਤ ਨੂੰ ਨੁਕਸਾਨ ਨਾ ਹੋਵੇ, ਉਹਨੂੰ ਦੁੱਖ ਨਾ ਮਿਲੇ। ਬਾਕੀ ਅਗਰ ਫਿਰ ਵੀ ਜੇ ਤੁਸੀਂ ਦਿਨੇ ਉਤਰਦੇ ਜੇ 2 ਕਿਲੋਮੀਟਰ ਪਿੱਛੇ ਤੇ ਤੁਸੀਂ ਆਟੋ ਲੈ ਕੇ ਤੇ 20 ਰੁਪਏ ਲੱਗਦੇ ਨੇ ਗੁਰਦੁਆਰੇ ਸਾਹਿਬ ਤੱਕ ਦੇ ਇੱਕ ਸਵਾਰੀ ਦੇ, 10 ਰੁਪਏ ਰੇਲਵੇ ਸਟੇਸ਼ਨ ਤੱਕ ਤੇ 10 ਰੁਪਏ ਕਿਤੇ ਹੋਰ ਗਾਂਹ ਲੈ ਲੇਗਾ, ਇਸ ਤੋਂ ਗਾਂਹ ਉੱਤੇ ਠੱਗੀ ਏ। ਇਸ ਤਰ੍ਹਾਂ ਤੁਸੀਂ ਗੁਰਦੁਆਰੇ ਸਾਹਿਬ ਆ ਸਕਦੇ ਹੋ। ਅਗਰ ਤੁਸੀਂ ਸਿੱਧਾ ਇੱਥੇ ਹੀ ਉਤਰਦੇ ਜੇ ਫਿਰ ਤੁਹਾਨੂੰ ਕੋਈ ਲੋੜ ਨਹੀਂ ਇੱਥੇ, ਅਗਰ ਤੁਹਾਨੂੰ ਸਟੇਸ਼ਨ ਤੇ ਤਾਂ ਵੀ 500 ਮੀਟਰ ਵਾਸਤੇ ਕੋਈ ਸਵਾਰੀ ਦੀ ਲੋੜ ਨਹੀਂ। ਆਓ ਹੁਣ ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਤੇ ਉਹਦੇ ਵੀ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਅਗਲੇ ਗੁਰਦੁਆਰੇ ਸਾਹਿਬ ਜਾਵਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਉਸ ਮਹਾਨ ਸਥਾਨ ਦੇ ਉੱਤੇ ਆਏ ਹਾਂ ਜਿੱਥੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਬੜੇ ਵੱਡੇ ਦਰਿਆ ਤੇ ਚਾਦਰ ਵਿਛਾ ਕੇ ਉਹਨੂੰ ਪਾਰ ਕੀਤਾ ਸੀ।
ਇਸ ਜਗ੍ਹਾ ਦਾ ਨਾਮ ਹੈ gurudwarachadarsahib।
ਹੁਣ ਸਾਰਾ ਆਪ ਜੀ ਨੂੰ ਇਹਦੇ ਬਾਰੇ ਇਤਿਹਾਸ ਦੱਸਦੇ ਹਾਂ। ਸਾਧ ਸੰਗਤ ਜੀ, ਦੂਸਰੀ ਜਦੋਂ ਉਦਾਸੀ ਸਤਿਗੁਰੂ ਜੀ ਨੇ ਧਾਰਨ ਕੀਤੀ ਸੀ, ਦੂਸਰੀ ਉਦਾਸੀ ਸਮੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜਾ ਇਹ narmada ਦਰਿਆ ਆ ਇਸ ਬੰਨੇ, ਇਹ ਤੋਂ ਪਾਰ ਆਉਣ ਵਾਸਤੇ ਬੇੜੀ ਦੇ ਮਲਾਹ ਨੂੰ ਕਿਹਾ ਵੀ ਸਾਨੂੰ ਪਾਰ ਕਰ ਦੇ, ਤਾਂ ਉਸ ਨੇ ਇਨਕਾਰ ਕਰ ਦਿੱਤਾ। ਜਦੋਂ ਵਾਰ-ਵਾਰ ਮਰਦਾਨਾ ਜੀ ਨੇ ਵੀ ਕਿਹਾ ਤਾਂ ਉਹ ਮੰਨਿਆ ਨਹੀਂ, ਕਿਉਂਕਿ ਉਸ ਸਮੇਂ ਜਿਹੜਾ ਇੱਥੋਂ ਦਾ ਬਰੂਚ ਜਿਹੜਾ ਸ਼ਹਿਰ ਆ, ਇਹਦਾ ਹਾਕਮ ਮਤਲਬ ਮੁਗਲ ਬਾਦਸ਼ਾਹ ਸੀ ਇਸ ਰਿਆਸਤ ਦਾ, ਔਰ ਉਸ ਦਾ ਇਹ ਹੁਕਮ ਸੀ ਵੀ ਰਾਤ ਨੂੰ narmada ਦਰਿਆ ਦੇ ਵਿੱਚ ਕੋਈ ਵੀ ਬੇੜੀ ਜਿਹੜੀ ਉਹ ਨਹੀਂ ਚੱਲੂਗੀ। ਤਾਂ ਫਿਰ ਸਤਿਗੁਰੂ ਜੀ ਨੇ ਮਰਦਾਨਾ ਜੀ ਨੂੰ ਕਿਹਾ ਕਿ ਤੁਸੀਂ ਚਾਦਰ ਵਿਛਾਓ, ਤਾਂ ਮਰਦਾਨਾ ਜੀ ਨੇ ਚਾਦਰ ਵਿਛਾਈ, ਸਤਿਗੁਰੂ ਜੀ ਨੇ ਚੌਂਕੜਾ ਮਾਰਿਆ ਔਰ ਮਰਦਾਨਾ ਜੀ ਨੂੰ ਵੀ ਨਾਲ ਬਿਠਾਇਆ, ਉਹਨਾਂ ਵੀ ਚੌਂਕੜਾ ਮਾਰਿਆ, ਤਾਂ ਉਹ ਚਾਦਰ ਜਿਹੜੀ ਸੀ ਉਹ ਆਪਣੇ ਆਪ ਦਰਿਆ ਦੇ ਇਸ ਬੰਨੇ ਪਾਰ ਹੋ ਕੇ ਆ ਗਈ। ਸਤਿਗੁਰੂ ਜੀ ਦਾ ਇੱਥੇ ਆਉਣਾ ਇਸ ਕਰਕੇ ਸੀ ਕਿਉਂਕਿ ਇੱਥੇ ਕੁਛ ਸਾਧੂ ਜਿਹੜੇ ਸਨ ਮਹਾਤਮਾ, ਉਹਨਾਂ ਦੀ ਮੰਡਲੀ ਆ ਜੋ ਪਿੱਛੇ ਨਾਲ ਮੰਦਿਰ ਬਣੇ ਹੋਏ ਨੇ, ਇਹਨਾਂ ਇਲਾਕਿਆਂ ਦੇ ਵਿੱਚ ਇੱਥੇ ਬੈਠੀ ਹੋਈ ਸੀ। ਤਾਂ ਸਤਿਗੁਰੂ ਜੀ ਮਤਲਬ ਉਹ ਜਿਹੜੇ ਸਾਧੂ ਸਨ ਉਹ ਜੰਤਰ ਮੰਤਰ ਤੰਤਰ ਵਿੱਦਿਆ ਦੇ ਨਾਲ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਈ ਫਿਰਦੇ ਸਨ। ਮਹਾਰਾਜ ਜੀ ਉਹਨਾਂ ਨੂੰ ਇੱਥੇ ਸਮਝਾਉਣ ਵਾਸਤੇ ਆਏ ਸੀ ਕਿ ਇਹਨਾਂ ਚੱਕਰਾਂ ਨੂੰ ਛੱਡ ਕੇ ਤੇ ਸਿੱਧਾ ਪਰਮਪਿਤਾ ਪਰਮੇਸ਼ਰ ਦੇ ਨਾਲ ਜੁੜੋ ਅਤੇ ਸੰਸਾਰ ਨੂੰ ਵੀ ਜੋੜੋ। ਤਾਂ ਸਤਿਗੁਰੂ ਜੀ ਦੇ ਉੱਥੋਂ ਦਰਿਆ ਤੋਂ ਚਾਦਰ ਤੇ ਬੈਠ ਕੇ ਇੱਧਰ ਪਾਰ ਆਉਣ ਕਰਕੇ ਇਹ ਮਹਾਨ ਸਥਾਨ ਜਿਹੜਾ ਪਵਿੱਤਰਤਾ ਦੀ ਇੱਕ ਉਹਨਾਂ ਸਤਿਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ। ਔਰ ਆਓ ਹੁਣ ਆਪ ਜੀ ਨੂੰ ਇੱਥੋਂ ਸਾਰਾ ਚੱਲ ਕੇ ਅੰਦਰ ਵੀ ਦਰਸ਼ਨ ਕਰਾਉਂਦੇ ਹਾਂ। ਇੱਥੇ ਜਿਹੜੀ ਗੁਰਦੁਆਰਾ ਸਾਹਿਬ ਦੀ ਸੇਵਾ ਹੈ ਉਹ ਸਰਹਾਲੀ ਵਾਲੇ ਮਹਾਂਪੁਰਸ਼ ਬਾਬਾ ਤਾਰਾ ਸਿੰਘ ਜੀ, ਉਹਨਾਂ ਦੇ ਸੇਵਕ ਬਾਬਾ ਲੱਖਾ ਸਿੰਘ ਜੀ ਕੋਟਾ ਬੂੰਦੀ ਵਾਲੇ ਮਹਾਂਪੁਰਸ਼ ਅਤੇ ਬਾਬਾ ਹਰਜੀਤ ਸਿੰਘ ਜੀ ਔਰ ਇੱਥੇ ਬਾਬਾ ਜਸਵੀਰ ਸਿੰਘ ਜੀ, ਇਹ ਸਾਰੇ ਸੇਵਾ ਨਿਭਾ ਰਹੇ ਨੇ। ਔਰ ਜਿੱਥੇ ਜਿੱਥੇ ਇਹਨਾਂ ਦੀ ਸੇਵਾ ਹੈਗੀ ਹੈ ਉਹ ਬਹੁਤ ਸੋਹਣੀ ਸੇਵਾ। ਇੱਥੇ ਥੱਲੇ ਲੰਗਰ ਹਾਲ ਆ, ਇੱਧਰ ਇਹ ਦੀਵਾਨ ਹਾਲ ਆ, ਸੰਗਤਾਂ ਇੱਥੇ ਲੰਗਰ ਪ੍ਰਸ਼ਾਦੇ ਛਕਦੀਆਂ ਨੇ, ਇੱਧਰ ਵਿਸ਼ਰਾਮ ਕਰਦੀਆਂ ਨੇ। ਔਰ ਇੱਧਰ ਸਾਰਾ ਉੱਪਰ ਜਿਹੜਾ ਮਹਾਰਾਜ ਜੀ ਦਾ ਉਹ ਸਥਾਨ ਆ ਗੁਰਦੁਆਰਾ ਸਾਹਿਬ, ਉਹਦੇ ਵੀ ਆਪ ਜੀ ਨੂੰ ਦਰਸ਼ਨ ਕਰਾਉਂਦੇ। ਇੰਨੀ ਗੱਲ ਜ਼ਰੂਰ ਅਸੀਂ ਕਵਾਂਗੇ ਕਿ ਮਹਾਂਪੁਰਸ਼ਾਂ ਦੀ ਕੋਟਾ ਬੂੰਦੀ ਵਾਲਿਆਂ ਬਾਬਾ ਲੱਖਾ ਸਿੰਘ ਜੀ ਦੀ ਜਿੱਥੇ ਜਿੱਥੇ ਸੇਵਾ ਹੈ ਬਹੁਤ ਹੀ ਸਰਾਹਨਾਯੋਗ ਆ, ਕਿਉਂਕਿ ਜਿਨ੍ਹਾਂ ਜਿਨ੍ਹਾਂ ਗੁਰਦੁਆਰਿਆਂ 'ਚ ਵੀ ਅਜੇ ਹੁਣ ਤੱਕ ਅਸੀਂ ਗੁਰਦੁਆਰੇ ਸਾਹਿਬ ਦੇ ਅੰਦਰ ਗਏ ਆ, ਉਹਨਾਂ ਦੇ ਸੇਵਾਦਾਰ ਵੀ ਐਸੇ ਹੀ ਠੰਡੇ ਸੁਭਾਅ ਦੇ ਅਤੇ ਆਈਆਂ ਗਈਆਂ ਸੰਗਤਾਂ ਦਾ ਬਹੁਤ ਸੇਵਾ ਕਰਦੇ ਨੇ। ਜੋ ਜੋ ਉਹਨਾਂ ਨੂੰ ਮਾਇਆ ਆਦਿ ਜੋ ਵੀ ਇੱਥੇ ਕੋਈ ਭੇਟ ਕਰਦਾ ਹੋਏਗਾ ਉਹਨਾਂ ਦੀ ਲੇਖੇ ਲੱਗਦੀ ਹੈ। ਇਹ ਸਰੋਵਰ ਸਾਹਿਬ ਬਣਿਆ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਇਸ਼ਨਾਨ ਕਰਨ ਨੂੰ ਸੰਗਤਾਂ ਦੇ। ਔਰ ਇਹ ਇੱਧਰ ਉਹ ਸਾਰਾ ਨਰਮਦਾ ਜਿਹੜਾ ਦਰਿਆ ਹੈ ਇਹ ਹੈ ਜਿਹਦੇ ਵਿੱਚ ਉਧਰੋਂ ਬੈਠ ਕੇ ਤੇ ਸਤਿਗੁਰੂ ਜੀ ਚਾਦਰ ਵਿਛਾ ਕੇ ਇਸ ਬੰਨੇ ਉਹਦੇ ਉੱਤੇ ਬੈਠ ਕੇ ਚੌਂਕੜਾ ਲਗਾ ਕੇ ਇੱਥੇ ਆਏ। ਆਓ ਪਹਿਲਾਂ ਅੰਦਰ ਚੱਲ ਕੇ ਮਹਾਰਾਜ ਜੀ ਦੇ ਦਰਸ਼ਨ ਕਰਾਉਂਦੇ ਹਾਂ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਸਾਂ ਗੁਰੂਆਂ ਦੀ ਜੋਤ ਅੱਜ ਇਸ ਥਾਂ ਦੇ ਉੱਤੇ ਵਿਰਾਜਮਾਨ ਹੈ।
ਭਾਏ ਰਾਮ ਭਾਏ ਰਾਮ ਲਗਾਏ ਅਣਖ
ਹੁਣ ਅਸੀਂ ਇਹ ਤੋਂ ਗਾਂਹ ਚੱਲਾਂਗੇ ਉਹ ਡੇਰੇ ਦੇ ਉੱਤੇ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਰੋਡ ਦੇ ਉੱਤੇ, ਜਿਹੜਾ ਕਿ ਟਰਾਂਸਪੋਰਟ ਵਾਲੇ ਮਤਲਬ ਟਰੱਕ ਡਰਾਈਵਰ ਵੀਰ ਭਰਾਵਾਂ ਲਈ ਬਣਾਇਆ ਗਿਆ ਆ। ਗੁਰਦੁਆਰਾ ਚਾਦਰ ਸਾਹਿਬ ਦਾ ਜਿਹੜਾ ਬਾਹਰ ਦੂਸਰਾ ਗੁਰਦੁਆਰਾ ਸਾਹਿਬ ਬਣਿਆ ਹੈ ਡੇਰਾ ਰੋਡ ਦੇ ਉੱਤੇ, ਇੱਥੇ ਆਏ ਸੀ ਦਰਸ਼ਨ ਕਰਨ। ਤਾਂ ਇੱਥੇ ਗੁਰਦੁਆਰੇ ਦੀ ਜ਼ਮੀਨ ਹੈ, ਖੇਤੀਬਾੜੀ ਹੈ, ਗਾਵਾਂ ਮੱਝਾਂ, ਮਤਲਬ ਖੇਤੀਬਾੜੀ ਦੇ ਨਾਲ ਨਾਲ ਗਾਵਾਂ ਮੱਝਾਂ ਵੀ ਜਿਹੜੀਆਂ ਨੇ ਉਹ ਇੱਥੇ ਬਹੁਤ ਪਾਲੀਆਂ ਆ। ਬੜੀਆਂ ਸੋਹਣੇ ਡੰਗਰਾਂ ਦੀ ਜਿਹੜੀ ਹੈ ਸੇਵਾ, ਆਪਣੇ ਖੁੱਲੇ ਆਜ਼ਾਦੀ ਨਾਲ ਘੁੰਮਦੇ ਆ। बड़ा तगड़ा देगचा है आपका तो भाई, सेवा कर रहे हो, दलिया बन रहा है जी गाय भैंसियों के लिए है। ਇੱਧਰ ਮੱਝਾਂ ਨੇ ਸਾਰੀਆਂ, ਮਾਰਨ ਵਾਲਾ ਤਾਂ ਨਹੀਂ ਜੀ ਕੋਈ?
ਖੁੱਲੀਆਂ ਸਾਰੀਆਂ।
ਹਾਂ, ਇਹ ਖੁੱਲੀਆਂ ਆ।
ਵੀਰੋ ਵੀਰੋ ਕਿਹੜੀ ਇਹਦੇ ਚ? ਸ਼ੀਰੋ।
ਹਾਂ।
ਇਹ ਸਭ ਆਵਾਜ਼ਾਂ ਨਹੀਂ ਮਾਰਦੇ। ਗੈਂਗ ਆ ਗਿਆ ਗੈਂਗ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਜਿਵੇਂ ਤੁਸੀਂ ਹੋਵੋਗੇ ਨਾ, ਇਹਨਾਂ ਨੇ ਕੋਲ ਆਈ ਜਾਣਾ, ਪਤਾ ਨਹੀਂ ਵੀ ਕਿੱਥੋਂ ਦਾਣਾ ਪਾਣ ਆਏ ਆ, ਕੋਈ ਪਾਣ ਆਈ ਆ, ਤਾਂ ਆਉਂਦੀਆਂ।
ਅੱਛਾ ਜੀ, ਅੱਛਾ ਜੀ, ਇਸ ਕਰਕੇ ਅਸੀਂ ਤਾਂ ਡਰਦੇ ਬਾਹਰ ਨਿਕਲ ਆਏ ਵੀ ਕਿਤੇ ਨਾ ਹੋਵੇ ਪੈ ਜਾਣ ਇਕੱਠੀਆਂ ਹੋ ਕੇ ਸਾਰੀਆਂ। ਗਾਵਾਂ ਗੂਵਾਂ ਸਭ ਕਿਵੇਂ ਵੇਖ ਖਲੋ ਕੇ ਵੇਖਣ ਡਈਆਂ, ਬੜਾ ਵਧੀਆ।
ਉਹ ਵੇਖਣ ਦੀਆਂ ਯੂਟਿਊਬਰ ਆਇਆ।
ਅੱਛਾ, ਉਧਰ ਗਾਵਾਂ, ਇੱਧਰ ਸਾਰੀਆਂ ਵਹਿੜਕਾਂ। ਵੀਰੋ ਨਾ ਤੰਗ ਕਰ, ਨਾ ਅੱਗੇ ਵਿਚਾਰੀ ਦਾ ਸਟੈਂਡ ਟੁੱਟ ਗਿਆ ਡਰਦੀ ਦਾ। ਆ ਗਈ, ਆ ਗਈ, ਆ ਗਈ।
ਸਟੈਂਡ ਤੋੜ ਬੈਠੀ ਅੱਗੇ ਹੀ। ਵਾਹਿਗੁਰੂ ਜੀ, ਅਸੀਂ ਅੱਜ ਜਿਸ ਜਗ੍ਹਾ ਤੇ ਖੜੇ ਹਾਂ, ਇਹ ਬਰੂਚ ਦੇ ਵਿੱਚ ਆ ਔਰ ਇਹ ਗੁਰਦੁਆਰਾ ਸਾਹਿਬ ਜਿਹੜਾ ਆ, ਬਾਹਰ ਜਿਹੜਾ ਇਤਿਹਾਸਿਕ ਸਥਾਨ ਆ ਚਾਦਰ ਸਾਹਿਬ, ਉਹ ਤੋਂ 10 ਕਿਲੋਮੀਟਰ ਦੂਰ ਮਹਾਂਪੁਰਸ਼ ਬਾਬਾ ਲੱਖਾ ਸਿੰਘ ਜੀ ਹੋਰਾਂ ਨੇ, ਉਹਨਾਂ ਨੇ ਇੱਥੇ ਸੇਵਾ ਕਰਾਈ ਹੈ। ਔਰ ਇੱਥੇ ਟਰਾਂਸਪੋਰਟ ਵਾਲੇ ਗੱਡੀਆਂ ਲੈ ਕੇ ਰੁਕਦੇ ਨੇ, 24 ਘੰਟੇ ਇਹ ਗੁਰਦੁਆਰਾ ਸਾਹਿਬ ਲੰਗਰ ਚੱਲਦਾ ਰਹਿੰਦਾ ਹੈ। ਔਰ ਗੱਡੀਆਂ ਜਿਹਦੇ ਵੀਰ ਬੰਬੇ ਵੱਲ ਨੂੰ ਜਾਂਦੇ ਜਾਂ ਉਧਰੋਂ ਇੱਧਰ ਨੂੰ ਜਾਂਦੇ ਨੇ ਇਹ ਵੱਡੇ ਰੋਡ ਦੇ ਉੱਤੇ, ਤੇ ਇਹ ਨਰਮਦਾ ਪੁਲ ਤੋਂ ਨਿਕਲਦੇ ਆ। ਔਰ ਇੱਥੇ ਇਸ ਕਰਕੇ ਹੀ ਸੇਵਾ ਕਰਾਈ ਗਈ ਮਹਾਂਪੁਰਸ਼ਾਂ ਵੱਲੋਂ ਵੀ ਜਿਹੜੇ ਵੀ ਆਉਣ ਜਾਣ ਵਾਲੀਆਂ ਸੰਗਤਾਂ ਨੇ ਔਰ ਗੁਰੂ ਘਰ ਦਾ ਆਸਰਾ, ਓਟ ਆਸਰਾ ਲੈਣ ਵਾਲੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ। ਤੇ ਇੱਥੇ ਉਹ ਗੱਡੀਆਂ ਰੋਕਦੇ ਨੇ, ਲੰਗਰ ਪਾਣੀ ਛਕਦੇ ਆ ਔਰ ਗੁਰੂ ਮਹਾਰਾਜ ਜੀ ਨੂੰ ਨਤਮਸਤਕ ਹੁੰਦੇ ਨੇ। ਬੜੀ ਸੋਹਣੀ ਸੇਵਾ ਕਰਾਈ ਮਹਾਂਪੁਰਸ਼ਾਂ ਨੇ। ਉਧਰ ਸਰਾਵਾਂ ਬਣੀਆਂ ਨੇ ਰਿਹਾਇਸ਼ੀ ਰੁਕਣ ਵਾਸਤੇ, ਕੋਈ ਵੀ ਸੰਗਤਾਂ ਆਉਂਦੀਆਂ ਜਾਂਦੀਆਂ ਨੇ ਔਰ ਚਾਹੇ ਉਹ ਇਤਿਹਾਸਿਕ ਸਥਾਨ ਤੇ ਚਾਦਰ ਸਾਹਿਬ 10 ਕਿਲੋਮੀਟਰ ਦੂਰ ਉੱਥੇ ਰੁਕ ਸਕਦੇ ਨੇ ਤੇ ਚਾਹੇ ਇੱਥੇ ਆਣ ਕੇ ਆਪਣਾ ਰਾਤ ਨੂੰ ਕਿਤੇ ਲੋੜ ਪੈਣ ਤੇ ਵਿਸ਼ਰਾਮ ਲਈ ਜਾਂ ਕਿਸ ਤਰ੍ਹਾਂ ਵੀ ਸੰਗਤਾਂ ਰੁਕ ਸਕਦੀਆਂ।